ਹਾਂਜੀ ਮਿੱਤਰੋ, ਆਪਾਂ ਆਏ ਸੀ ਨਾਨਕੇ ਪਿੰਡ ਤੇ ਆ ਪਾਈ ਜਾਂਦੇ ਸੀ ਕੋਠੀ। ਤੇ ਪਹਿਲਾਂ ਵੀ ਆਪਾਂ ਦੱਸਿਆ ਸੀ ਤੁਹਾਨੂੰ, ਆਪਾਂ ਵਲੋਗ ਇੱਥੇ ਬਣਾਉਂਦੇ ਰਹੇ ਹਾਂ, ਆਪਾਂ ਵੀ ਇੱਥੇ ਰਹੇ ਸੀਗੇ। ਤੇ ਹੁਣ ਪ੍ਰਦੀਪ ਸਿੰਘ ਨੂੰ ਪੁੱਛਦੇ ਹਾਂ ਕਿ ਕਿੰਨਾ ਕੰਮ ਨਿਬੜ ਚੁੱਕਿਆ। ਤੇ ਕਿਵੇਂ ਪ੍ਰਦੀਪ, ਠੀਕ ਆ?
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ
ਆਪਾਂ ਪੁੱਛਦੇ ਹਾਂ ਦੀਪੇ ਤੋਂ ਕੀ ਕੀ ਕੁਛ ਬਣ ਗਿਆ। ਤੇ ਚੱਲ ਦੀਪੇ ਦਿਖਾ, ਦੱਸ ਸਾਰਾ ਕੁਛ।
ਚੱਲ ਆ ਜਾ। ਆਹ ਤਾਂ ਜਦੋਂ ਲੈਂਟਰ ਵੇਲੇ ਆਇਆ ਸੀ ਤੂੰ?
ਹੈਂ?
ਲੈਂਟਰ ਵੇਲੇ ਆਇਆ ਸੀ?
ਹੋਰ।
ਆਹ ਤਾਂ ਲੈਂਟਰ ਤਾਂ ਫਿਰ ਉਹੀ ਆ, ਦਿਖਾ ਦੇ ਤਾਂ। ਹਾਂ, ਆਏ ਆ ਸੱਤ।
ਆਹ ਕਾਹਤੋਂ ਛੱਡਿਆ ਖਾਨੇ?
ਇਹਦਾ ਡਿਜ਼ਾਈਨ ਬਣਨਾ ਇੱਥੇ।
ਹੈਂ?
ਡਿਜ਼ਾਈਨ ਬਣੂਗਾ ਥੱਲੇ ਤੱਕ।
ਅੱਛਾ।
ਥੱਲੇ ਤੱਕ ਡਿਜ਼ਾਈਨ ਬਣੂਗਾ। ਪਹਿਲਾਂ ਮਿਸਤਰੀ ਭੁੱਲ
ਵੈਸੇ ਆਹ ਤਾਂ ਆਪਾਂ ਪਾਈਪਾਂ ਉਦੋਂ ਕਰਦੇ ਸੀ ਫਿਟਿੰਗ।
ਹਾਂ, ਪਹਿਲਾਂ ਮਿਸਤਰੀ ਭੁੱਲ ਗਿਆ ਸੀਗਾ।
ਮਿਸਤਰੀ ਭੁੱਲਦਾ ਬਾਹਰ ਯਾਰ।
ਪਹਿਲਾਂ ਮਿਸਤਰੀ ਭੁੱਲ ਗਿਆ ਸੀ।
ਮਿੱਤਰੋ, ਆਹ ਦੇਖੋ ਅੰਦਰ ਪਲਾਸਟਰ ਹੋਣ ਲੱਗ ਗਿਆ।
ਅੰਦਰੋਂ ਤਾਂ ਬਸ
ਲਾਈਟ ਦੀ ਕਮੀ ਆ। ਤੇ ਅੰਦਰ ਆ ਵੀ ਪਈ ਆ ਮੋਮਟੀ।
ਇੱਕ ਦਿਨ ਦਾ ਕੰਮ ਰਹਿ ਗਿਆ ਅੰਦਰ ਦਾ, ਇਹਦਾ ਨਿਬੜ ਗਿਆ। ਕਿ ਇਹ ਤਾਂ ਜਦੋਂ ਤਾਂ ਢੂਲਾ ਖੁੱਲ ਗਿਆ ਮਮਤੀ ਦਾ, ਉਦੋਂ ਹੋਊ, ਉਦੋਂ ਕਰਨਗੇ।
ਅੱਛਾ, ਤੇ ਬਾਅਦ ਚੋਂ ਕਰਨਾ।
ਹੂੰ। ਆਹ ਆਹ ਕਮਰਾ ਫਾਈਨਲ ਆ ਬਸ, ਬਾਕੀ ਲਗਭਗ ਹੋ ਹੀ ਗਏ ਅੰਦਰੋਂ ਦਾ ਸਾਰੇ।
ਤੇ ਆ ਵੀ ਪਲਾਸਟਰ ਹੋ ਗਿਆ। ਹੂੰ, ਅੰਦਰ ਆ ਵੀ ਕਮਰਾ ਫਾਈਨਲ ਹੋ ਗਿਆ। ਫਾਈਨਲ ਤਾਂ ਹੀ ਆਉਂਦੇ ਉੱਥੇ ਤਾਂ। ਚੰਨ ਘੱਟ।
ਉਹ ਫਿਰ ਤਾਂ ਜਾਂਦੇ ਕਿਤੇ।
ਕੋਠੇ ਤੇ ਹੀ ਜਾਂਦੇ।
ਮੈਂ ਉਹ ਵੇਖਣ ਵਾਲੇ।
ਚੱਲ ਬੀਬੀ ਚੱਲ।
ਮੈਂ ਥੋੜੀ ਵੇਖਣ ਵਾਲੇ। ਤੇ ਮਸ਼ੀਨ ਕਾਹੇ ਤੇ ਰੱਖੀ ਹੈ?
ਆ ਗਈ ਮਮਟੀ ਤੇ ਖਲਾਰਾ ਪਿਆ ਪਿਆ।
ਅੱਛਾ, ਮਸ਼ੀਨ ਆਏ ਰੱਖਤੀ। ਰੋਟੀ ਜਾਂਦੀ ਹੋਈ ਬੜਾ ਵੇਖੀ ਜਾਂਦੇ ਤਾਂ ਨਾ ਥੱਲੇ ਲਾਈ ਤੇ ਫਿਰ ਇਹਨਾਂ ਦੇ ਕੰਮ ਆਉਣੀ ਆ।
ਹੂੰ।
ਇੱਥੇ ਬਣਾ ਕੇ ਨਾਲ ਤਾਂ ਉੱਪਰ ਵੀ ਚਾਰ ਫੇਰੋ।
ਫਰਸ਼ ਲਾਤੀ ਕੋਠੇ ਤੇ, ਅੱਜ ਹੀ ਲਾਈ ਹੈ ਫਰਸ਼ ਤਾਂ।
ਫਰਸ਼ ਅੱਜ ਹੀ ਲਾਈ ਆ ਤੇ ਘੋਲੀਆ ਪਾਤਾ ਉੱਤੇ।
ਬੁਰੀ
ਮਸ਼ੀਨ ਇੱਧਰ ਚੱਕ ਕੇ ਰੱਖਤੀ ਹੈ ਨਾ।
ਹੂੰ, ਪਹਿਲਾਂ ਇੱਧਰ, ਪਹਿਲਾਂ ਇੱਧਰ ਸੀਗੀ ਮਸ਼ੀਨ।
ਪਹਿਲਾਂ ਗੱਟੇ ਵਾਹਵਾ ਰੱਖੇ ਸੀ। ਮਸ਼ੀਨ ਇੱਧਰ ਸੀ ਪਹਿਲਾਂ, ਹੁਣ ਇੱਥੇ ਆਪਾਂ ਅੰਦਰ ਜਾ ਨਹੀਂ ਸਕਦੇ। ਇੱਧਰ ਦੀ ਚੈੱਕ ਕਰੋ।
ਗਿੱਲਾ ਹੈ।
ਨਾ ਨਾ, ਵੇਖੀ ਜਾਣਾ ਪਾਈਪਾਂ ਕਿਹੜੀਆਂ ਪਾਈਆਂ ਉਹ?
ਹਵਾ ਨਿਕਲ ਨੂੰ ਪਾਈਆਂ ਪਾਈਪਾਂ।
ਕਿਹੜੀਆਂ?
ਆਹ ਪਾਈਪਾਂ ਨਵਾਂ ਜੁਗਾੜ ਕੀਤਾ।
ਉਹ ਨਵਾਂ, ਉਹ ਨਵਾਂ ਛੱਤ ਦੀ ਹਵਾ ਨਿਕਲਦੀ ਉਹ ਵੇ।
ਆਹ ਪਾਈਪਾਂ ਜਿਹੜੀਆਂ ਥੱਲੋਂ ਫਰਸ਼ ਚੋਂ ਨਹੀਂ ਤੇੜਾਂ ਚੱਲ ਜਾਂਦੀਆਂ ਹੁੰਦੀਆਂ।
ਹਾਂ, ਇਧਰ ਵੀ ਪਾਈ ਆਹ ਵੀ ਤੇਰਾ ਨਹੀਂ ਚੱਲਦਾ।
ਦੇਖਾਂਗੇ ਵੀ ਚੱਲਦੀਆਂ ਤੇੜਾਂ ਹੁਣ ਕਿ ਨਹੀਂ ਚੱਲਦੀਆਂ।
ਉਹਨਾਂ ਤਜਰਬਾ ਲੈਣਾ ਆਪਾਂ। ਉਹਦਾ ਊਂ ਆਉਂਦਾ ਸੀ ਪਾਈਪਾਂ ਪਾਓ ਵਿੱਚ, ਅਸੀਂ ਤਾਂ ਸਾਥੋਂ ਨਹੀਂ ਇੰਨੀਆਂ ਪਈਆਂ ਨਹੀਂ।
ਤਜਰਬਾ ਕੀਤਾ ਚਾਰ ਪੰਜ ਟੋਟੇ ਪਾਤੇ।
ਆਹ ਵੇਖ ਬਰੇਤੀ ਦਾ ਗੋਲ ਕੇ ਗੱਟਾ।
ਮੋਮਟੀ ਤੇ ਵੀ ਪਤਾ ਘੋਲੀਆ।
ਪਤਾ ਮਮਟੀ ਦੇ ਵੀ।
ਅੱਛਾ।
ਢੂਲਾ ਖੋਲਿਆ ਨਹੀਂ, ਛੱਤ ਪਹਿਲਾਂ ਉਹ ਫਰਸ਼ ਪਹਿਲਾਂ ਲਾਤੀ।
ਆ ਸਵੇਰੇ ਆਏ ਕਰਾਂਗੇ ਦੀਪੇ, ਸਵੇਰੇ ਆਏ ਕਰਾਂਗੇ, ਸਵੇਰੇ ਕਰਨੀ ਬੋਕਰ ਲਾ ਕੇ ਪੌੜੀਆਂ ਖੋਲਾਂਗੇ ਪਹਿਲਾਂ।
ਹੂੰ।
ਹੂੰ।
ਕਰੜੀ ਬੁੱਕ ਕਰਨਾ ਪੁੰਜ ਲਿਓ। ਚੱਲ ਥੱਲੇ।
ਮਹਿਲਾਂ ਵਾਲੇ ਗੀਤ ਵੀ ਯਾਦ ਨੇ।
ਫਿਰ ਭਈਏ ਨਾਲ ਗੱਲ ਕਰਾਉਂਗਾ, ਭਈਆ ਨੇ ਹੁਣ।
ਬਸ।
ਚੱਲ।
ਪੌੜੀਆਂ ਦਾ ਦੇਖ।
ਅੱਧਾ ਤਾਂ ਕੋਈ ਦੀਦਾ ਨਹੀਂ, ਹਨੇਰਾ।
ਪੌੜੀਆਂ ਦਾ ਸਟਾਈਲ ਦੇਖ, ਸਹੀ ਆ। ਪਹਿਲਾਂ ਐਂ ਚੜ੍ਹਨਾ, ਫਿਰ ਐਂ, ਫਿਰ ਐਂ।
ਇੱਧਰ ਆ, ਬਾਹਰ ਆ, ਅੰਦਰ ਤਾਂ ਕੋਈ ਦੀਂਦਾ ਨਹੀਂ ਆ। ਬਾਹਰ ਆ ਚਾਨਣ ਤਾਂ।
ਬਾਹਰ ਜਾ ਕੇ ਦਿਸਣਾ, ਜਦੋਂ ਅੰਦਰ ਜਿਹੜੀ ਐ ਲਾ ਦਾਂਗੇ ਦਿਸਣਾ।
ਆ ਹਰੇ ਬਾਈ ਕਿਵੇਂ ਆ ਗਈ ਇੰਨੀ ਇੱਥੇ?
ਹਰੇ ਬਾਈ ਦਾ ਪਾਣੀ ਸਟੋਰ ਕੀਤੇ ਨੂੰ ਬੜਾ ਚਿਰ ਹੋ ਗਿਆ।
ਹੁਣ ਭਰਨਾ?
ਹੁਣ ਨਹੀਂ ਭਰਨਾ, ਹੁਣ ਤਾਂ
ਮੈਂ ਕਹਿੰਦਾ ਟੋਆ ਪੱਟਿਆ, ਸਵੀਮਿੰਗ ਪੂਲ ਬਣਾ ਲਗੇ।
ਬੰਦ ਕਰ।
ਹੂੰ।
ਮੱਛਰ ਮੱਛਰ ਪੈਦਾ ਹੁੰਦਾ ਹੈਗਾ, ਮਲੇਰੀਆ
ਨਾ ਸਵੀਮਿੰਗ ਪੂਲ ਹਰ ਰੋਜ਼ ਤਾਜ਼ਾ ਪਾਣੀ ਭਰਿਆ ਕਰੀ।
ਫੈਲਣ ਦਾ ਉਹ ਆ ਪੂਰਾ ਪੂਰਾ ਖਤਰਾ।
ਅੱਛਾ, ਆਹ ਬਾਹਲੀ ਉੱਚੀ ਕੰਧ ਚੱਕਦੀ ਹੈ ਨਾ ਉਹਦੇ ਨਾਲੋਂ, ਪਰਦੀ ਨਾਲੋਂ ਆਹ ਕੰਧ।
ਨਕਸ਼ੇ 'ਚ ਹੀ ਆਏ ਆ।
ਇੱਥੇ ਡਿਜ਼ਾਈਨ ਬਣੂਗਾ ਹਨਾ? ਆਪਾਂ ਨਕਸ਼ਾ ਦਿਖਾ ਸਕਦੇ ਹਾਂ ਸਬਸਕ੍ਰਾਈਬਰਾਂ ਨੂੰ?
ਨਕਸ਼ੇ 'ਚ ਆਏ ਆ। ਦਿਖਾ ਦਾਂਗੇ।
ਦੇ ਮੋਬਾਈਲ।
ਮੋਬਾਈਲ ਤੇ ਨਹੀਂ, ਨਕਸ਼ਾ ਪਤਾ ਨਹੀਂ ਕਿੱਥੇ ਪਿਆ, ਫੇਰ ਦਿਖਾਵਾਂਗੇ ਕੱਲ੍ਹ ਨੂੰ।
ਮੋਬਾਈਲ 'ਚ ਫੋਟੋ ਹੈ ਨਹੀਂ।
ਕੱਲ੍ਹ ਨੂੰ ਦਿਖਾਵਾਂਗੇ।
ਤੇ ਕਿੰਨਾ ਕੁ ਖਰਚਾ ਆ ਗਿਆ ਹੁਣ ਤੱਕ ਅੰਦਾਜ਼ਾ ਐਸਟੀਮੇਟ ਤੂੰ ਦੱਸ ਸਕਦਾ? ਟੋਟਲ ਖਰਚਾ ਕਿੰਨਾ ਲੱਗ ਸਕਦਾ ਪਲਾਸਟਰ ਕਰਕੇ, ਪੱਥਰ ਲਾ ਕੇ, ਐਸਟੀਮੇਟ ਆਪਣੇ? ਜੇ ਕਿਸੇ ਵੀਰ ਭਰਾ ਨੇ ਘਰ ਪਾਉਣਾ ਹੋਇਆ, ਕੋਠੀ ਬਣਾਉਣੀ ਹੋਈ, ਉਹ ਮਤਲਬ ਉਹਨਾਂ ਅੰਦਾਜ਼ਾ ਸੋਚ ਕੇ ਬਣਾ ਸਕਦਾ। ਤੇ ਆਹ ਮਿੱਤਰੋ ਘਰ ਹੈਗਾ 1400 ਸਕੁਅਰ ਫੁੱਟ, 1400 1420 ਸਕੁਅਰ ਫੁੱਟ ਦਾ।
ਹੂੰ 1420, 14 ਆ ਸਲੈਬਾਂ ਸਲੂਬਾਂ ਪਾ ਕੇ ਘੱਟੋ ਘੱਟ 1600 ਬਣ ਜਾਊਗਾ।
ਹਾਂ, ਤੇ ਏਡੇ ਵੱਡੇ ਹਾਂ, ਜਿੰਨਾ ਵੀ ਹੈਗਾ 1600, ਤੇ ਕਿੰਨਾ ਕੁ ਖਰਚਾ ਆ ਸਕਦਾ ਇੰਨੇ ਵੱਡੇ ਘਰ ਬਣਾਉਣ ਤੇ?
ਇਹਦੀ ਆ
ਐਸਟੀਮੇਟ ਦੱਸ ਦੇ। ਥਾਂ ਅਲੱਗ, ਥਾਂ ਨਹੀਂ ਵਿੱਚ ਕਰਨਾ।
ਹਾਂ ਤੋਂ ਅੱਡ ਇਕੱਲਾ ਆਹ ਅੰਦਰਲੇ ਅੰਦਰਲੇ ਘਰ ਤੇ ਆ ਜਾਊਗਾ 17 18 ਲੱਖ।
ਮਿੱਤਰੋ, ਜੇ ਕਿਸੇ ਨੇ ਬਣਾਉਣਾ ਦੇਖ ਲਓ, ਰੰਗ ਤੋਂ ਬਿਨਾਂ ਹਨਾ?
ਰੰਗ ਤਾਂ ਨਹੀਂ ਕਰਦੇ।
ਹਾਂ, ਰੰਗ ਨਹੀਂ ਕਰਨਾ, ਰੰਗ ਤੋਂ ਬਿਨਾਂ 17 18 ਲੱਖ ਰੁਪਇਆ ਦੀ ਜੋੜੀਆਂ ਲਾ ਕੇ, ਪੱਥਰ ਲਾ ਕੇ ਹਨਾ, ਤਿਆਰ ਹੋ ਕੇ, ਬਿਜਲੀ ਫਿੱਟ ਹੋ ਗਏ।
ਤਿਆਰ ਹੋ ਕੇ ਬਿਜਲੀ ਫਿੱਟ, ਬਿਜਲੀ ਫਿੱਟ ਕਰਕੇ।
ਹਾਂ, ਤੇ
ਬਿਜਲੀ ਵਾਲੇ ਬਚਾ ਲਏ ਆਪਾਂ।
ਬਿਜਲੀ ਵਾਲੇ ਤਾਂ ਬਚਾ ਲਏ ਕਿਉਂਕਿ ਇਹਦਾ ਮਾਮਾ ਬਿਜਲੀ ਵਾਲਾ ਇੰਸਪੈਕਟਰ।
ਨਾਲ ਮੈਂ ਲੱਗ ਗਿਆ ਤੇ ਬਿਜਲੀ ਆਪਾਂ ਪਾਈਪਾਂ ਪੂਪਾਂ ਆਪ ਹੀ ਪਾਵਾਂਗੇ ਤੇ ਬਿਜਲੀ ਵੀ ਫਿੱਟ ਆਪ ਹੀ ਕਰਾਂਗੇ।
ਮਿੱਤਰੋ, ਬਿਜਲੀ ਵੀ ਆਪ ਫਿੱਟ ਕਰਨਗੇ ਦੇਖੋ। ਅੱਛਾ, ਦੂਜੀਆਂ ਲਾਈਟਾਂ ਲੱਗਣਗੀਆਂ, ਉਹ ਨਾ ਐਂ ਚੱਲਦੀਆਂ ਹੁੰਦੀਆਂ ਟੇਢੀਆਂ ਜਿਹੀਆਂ ਹਨਾ, ਥੱਲੇ ਜੇ ਨੂੰ ਹੁੰਦੀਆਂ, ਉਹ ਬਾਹਲੀਆਂ ਉਹ ਹੁੰਦੀਆਂ।
ਥੱਲੇ ਨੂੰ ਹੁੰਦਾ ਥੱਲੇ,
ਤੇ
ਥੱਲੇ ਨੂੰ ਹੁੰਦਾ।
ਆ ਗਈ ਇੱਧਰ ਪਈ ਇੱਥੋਂ ਦੀ, ਕਹਿੰਦੇ ਅਸੀਂ ਸਪੋਰਟਸ ਕਾਰ ਰੇਸਾਂ ਲਗਾਉਣੀਆਂ।
ਉੱਥੇ ਸੀਗੇ ਘੁੱਗੀ ਦੇ ਆਂਡੇ।
ਕਿੱਥੇ ਸੀ?
ਉਹ ਉੱਥੇ ਪੂਰੇ ਕਰਤੇ ਪਰਲੇ ਪਾਸੇ।
ਅੱਛਾ।